ਬੰਦਨ ਅਨਿਕ ਬਾਰ, ਸਰਬ ਕਲਾ ਸਮਰਾਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਉਪਕਾਰੀ, ਮਹਾਨ ਤਪਸਵੀ, ਮਹਾਨ ਤਿਆਗੀ ਬੈਰਾਗੀ ਧੰਨ ਧੰਨ baba nand singh ji ਅਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਤਪ ਸਥਾਨ ਤੇ ਨਾਨਕਸਰ ਭਗਤੀ ਦੇ ਘਰ ਵਿਖੇ ਸਤਿਗੁਰਾਂ ਦੇ ਪਵਿੱਤਰ ਦਰਬਾਰ ਦੇ ਵਿੱਚ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸੱਜਣ ਸੱਚਾ ਪਾਤਸ਼ਾਹ, ਜਿਸ ਸਿਰ ਸ਼ਾਹਾਂ ਦੇ ਸ਼ਾਹ, ਵੱਡੇ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹਾਂ, ਵੱਡਿਆਂ ਭਾਗਾਂ ਵਾਲੇ ਹਾਂ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹੈ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਲੱਖਾਂ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਨਾਨਕ ਦੇ ਚਰਨਾਂ ਨਾਲ ਜੋੜਿਆ। ਅੱਜ ਦੇ ਬਚਨ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਾਤਰ ਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਬਾਬਾ ਜੀ ਦੇ ਬਚਨ, ਹਰ ਇੱਕ ਬੰਦਾ ਚਾਹੁੰਦਾ ਮੇਰਾ ਮਤ ਚੱਲੇ, ਮੇਰਾ ਨਾਂ ਚੱਲੇ, ਪਰ ਮਤ ਉਹਦਾ ਚੱਲਦਾ ਜਿਹੜਾ ਬ੍ਰਹਮ ਕੀ ਹੈ, ਬਾਣੀ ਹੈ, ਗੁਰਬਾਣੀ। ਜਿਹੜਾ ਗੁਰਬਾਣੀ ਪੜ੍ਹਦਾ, ਗੁਰਬਾਣੀ ਸੁਣਦਾ, ਗੁਰਬਾਣੀ ਆਪਣੇ ਅੰਦਰ ਵਸਾਉਂਦਾ, ਗੁਰਬਾਣੀ ਅਨੁਸਾਰ ਆਪਣਾ ਜੀਵਨ ਬਣਾਉਂਦਾ, ਮਤ ਉਹਦਾ ਚੱਲਦਾ। ਧੰਨ ਧੰਨ baba nand singh ji ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਗਟ ਗੁਰਾਂ ਕੀ ਦੇਹ ਕਰਕੇ ਸੇਵਾ ਕੀਤੀ ਅਤੇ ਆਪ ਬਾਣੀ ਦੇ ਨਾਲ ਜੁੜੇ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਬੇਅੰਤ ਮਹਿਮਾ ਬਾਬਾ ਜੀ ਦੀ। ਬਾਬਾ ਜੀ ਦੇ ਬਚਨ ਹੈ ਕਿ ਨਾਨਕਸਰ ਦੀਆਂ ਨਿੱਤ ਨਵੀਆਂ ਲਾਈਟਾਂ ਚੱਲਣਗੀਆਂ। ਨਿੱਤ ਰਾਵਣ ਦਾ ਦੀਵਾ ਤਾਂ ਗੁੱਲ ਹੋ ਗਿਆ ਸੀ, ਪਰ ਨਾਨਕਸਰ ਦੀਆਂ ਨਿੱਤ ਨਵੀਆਂ ਲਾਈਟਾਂ ਕਿਉਂ? ਇੱਥੇ ਸਤਿਗੁਰਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਗੁਰਬਾਣੀ ਦਾ ਹੀ ਕੀਰਤਨ, ਗੁਰਬਾਣੀ ਦੀ ਕਥਾ, ਗੁਰਬਾਣੀ ਦੀ ਵਿਚਾਰ, ਆਪ ਬਾਣੀ ਪੜ੍ਹਨੀ, ਸੰਗਤਾਂ ਨੂੰ ਬਾਣੀ ਦੇ ਨਾਲ ਜੋੜਨਾ, ਬਾਣੀ ਦਾ ਪ੍ਰਚਾਰ ਕਰਨਾ। ਇਸ ਕਰਕੇ ਨਾਨਕਸਰ ਦੀ ਬਾਬਾ ਜੀ ਦੇ ਬਚਨ ਆ, ਇਹ ਜਿਹੜੀ ਮਰਜ਼ਾਦਾ ਇਹ ਸਾਰੀ ਦੁਨੀਆ ਤੇ ਚੱਲਣੀ ਹੈ। ਉਸ ਵੇਲੇ ਪੰਜਾਬ ਦੇ ਵਿੱਚ ਹੀ ਥੋੜ੍ਹੇ ਨਾਨਕਸਰ ਗੁਰਦੁਆਰੇ ਬਣੇ ਸੀ, ਪਰ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਨਾਨਕਸਰ ਦੇ ਗੁਰਦੁਆਰੇ ਬਣੇ ਤੇ ਇਸ ਤਰ੍ਹਾਂ ਪ੍ਰਗਟ ਗੁਰਾਂ ਕੀ ਦੇਹ ਕਰਕੇ ਸੇਵਾਵਾਂ ਹੋ ਰਹੀਆਂ ਨੇ। ਸੋ ਇਹ ਨਾਨਕਸਰ ਦੀ ਮਰਜ਼ਾਦਾ, ਬਾਬਾ ਜੀ ਦੇ ਬਚਨ ਹੈ ਕਿ ਜਿਹੜਾ ਨਾਨਕਸਰ ਦੀ ਮਰਜ਼ਾਦਾ ਦੇ ਅਨੁਸਾਰ ਚੱਲੇਗਾ ਉਹਦੀ ਚੜ੍ਹਦੀ ਕਲਾ ਰਹਿਣੀ ਹੈ, ਜਿਹੜਾ ਮਰਜ਼ਾਦਾ ਛੱਡ ਜਾਵੇਗਾ ਉਹ ਫਿਰ ਆਪ ਖੱਜਲ ਖੁਆਰ ਹੋਵੇਗਾ। ਸੋ ਇਸ ਕਰਕੇ ਬਾਬਾ ਜੀ ਨੇ ਇਹ ਮਹਾਨ ਤਪ ਸਥਾਨ ਜਿਹੜਾ ਇਹ ਪ੍ਰਗਟ ਕੀਤਾ, ਬਣਾਇਆ, ਜਿਹੜਾ ਆਪਾਂ ਨੂੰ ਬਖਸ਼ਿਸ਼ ਕੀਤਾ, ਆਪਾਂ ਗੁਰਬਾਣੀ ਦੇ ਨਾਲ ਜੁੜਨਾ। ਸੋ ਅੱਜ ਦਿਹਾੜੇ ਜਿਹੜੇ ਦਿਹਾੜੇ ਚੱਲ ਰਹੇ ਆ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ।
ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਨਗਰ ਕੀਰਤਨ ਚੱਲ ਰਹੇ ਹਨ, ਲੜੀਆਂ ਅਖੰਡ ਪਾਠਾਂ ਦੀਆਂ ਚੱਲ ਰਹੀਆਂ ਹਨ, ਹੋਰ ਜੋ ਪ੍ਰਭਾਤ ਫੇਰੀਆਂ ਚੱਲ ਰਹੀਆਂ ਹਨ, ਜੋ ਕੱਲ੍ਹ ਨੂੰ ਅਖੰਡ ਪਾਠ ਸਾਹਿਬਾਨਾਂ ਦੇ ਭੋਗ ਪੈਣੇ ਸਮਾਪਤੀ ਹੋਣੀ ਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਵਤਾਰ ਧਾਰਨ ਕੀਤਾ। ਸਤਿਗੁਰੂ ਆਪਣੀ ਬਾਣੀ ਦੇ ਵਿੱਚ ਆਪ ਹੀ ਆਪਣੀ ਕਥਾ ਦੱਸਦੇ ਹਨ। ਜਿਹੜੇ ਹੋਰ ਰਿਸ਼ੀ ਮੁਨੀ ਅਵਤਾਰ ਆਏ, ਉਹਨਾਂ ਦੀ ਜਿਹੜੀ ਕਥਾ ਹੈ ਉਹ ਕਈ ਕਈ ਹਜ਼ਾਰ ਸਾਲ ਬਾਅਦ ਵੀ ਲਿਖੀ ਗਈ ਹੈ, ਪਰ ਉਹਨਾਂ ਦੇ ਵਿੱਚ ਫਰਕ ਵੀ ਪੈ ਸਕਦਾ ਹੈ। ਪਰ ਸਤਿਗੁਰਾਂ ਨੇ ਆਪਣੀ ਕਥਾ ਆਪ ਦੱਸੀ ਹੈ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਦ ਮੋਹਿ ਆਨੋ। ਸਪਤ ਸਿੰਘ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ। ਸਪਤ ਸਿੰਘ ਤਿਹ ਨਾਮ ਕਹਾਵਾ, ਪਾਂਡੂ ਰਾਜ ਜਹ ਜੋਗ ਕਮਾਵਾ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਕਿੰਨੀ ਕੁ ਅਧਿਕ ਤਪੱਸਿਆ ਸਾਧੀ? ਸਤਿਗੁਰਾਂ ਦਾ ਪਿਛਲੇ ਜਨਮ ਦਾ ਜੋ ਉੱਥੇ ਤਪੱਸਿਆ ਕਰ, ਉਹਦਾ ਨਾਂ ਸੀ ਦੁਸ਼ਟ ਦਮਨ। ਦੁਸ਼ਟ ਦਮਨ ਕਿਵੇਂ ਨਾਮ ਪਿਆ? ਸਤਯੁਗ ਦੇ ਵਿੱਚ ਦੇਵਤਿਆਂ ਦੀ ਅਤੇ ਰਾਖਸ਼ਾਂ ਦੀ ਆਪਸ ਵਿੱਚ ਲੜਾਈ ਹੋ ਗਈ। ਜਿਹੜੇ ਦੇਵਤੇ ਸੀ ਉਹ ਲੜ ਰਹੇ ਆ ਰਾਖਸ਼ਾਂ ਦੇ ਨਾਲ, ਪਰ ਰਾਖਸ਼ਾਂ ਨੂੰ ਐਸੇ ਵਰ ਸੀ, ਜੇ ਇੱਕ ਰਾਖਸ਼ ਦਾ ਤਬਕਾ ਧਰਤੀ ਤੇ ਡਿੱਗਦਾ ਤਾਂ ਉੱਥੋਂ ਰਾਖਸ਼ ਪੈਦਾ ਹੁੰਦਾ ਹੈ। ਦੇਵਤੇ ਰਾਖਸ਼ਾਂ ਦੇ ਟੱਕ ਮਾਰਦੇ, ਜਦੋਂ ਸੱਟ ਮਾਰਦੇ ਆ, ਸ਼ਾਸਤਰ ਚਲਾਉਂਦੇ ਆ, ਜਿੰਨੇ ਤੁਪਕੇ ਥੱਲੇ ਡਿੱਗਦੇ ਓਨੇ ਰਾਖਸ਼ ਹੋਰ ਪੈਦਾ ਹੋ ਜਾਂਦੇ। ਇਹ ਸੁਭਾਵਿਕ ਹੀ ਹੈ। ਰਾਖਸ਼ ਵਧੀ ਗਏ, ਦੇਵਤੇ ਖਤਮ ਹੋ ਗਏ। ਜਦੋਂ ਦੇਵਤੇ ਥੋੜ੍ਹੇ ਜਿਹੇ ਰਹਿ ਗਏ, ਇੱਕ ਰਿਸ਼ੀ ਤਪੱਸਿਆ ਕਰ ਰਿਹਾ ਹੈ ਗੁਫਾ ਦੇ ਵਿੱਚ, ਮਰਗਾਨ ਦੇ ਉੱਤੇ ਬੈਠਾ ਹੈ, ਤੇ ਦੇਵਤੇ ਜਿਹੜੇ ਬਚੇ ਉਹ ਦੌੜ ਕੇ ਰਾਖਸ਼ਾਂ ਤੋਂ ਬਚਣ ਵਾਸਤੇ ਗੁਫਾ ਦੇ ਵਿੱਚ ਵੜ ਗਏ ਜਾ ਕੇ। ਜਦੋਂ ਰਾਖਸ਼ ਪਿੱਛੇ ਆਏ, ਰਾਖਸ਼ ਕਹਿਣ ਲੱਗੇ ਇਹ ਸਾਡੇ ਮੁਰਜਮ ਦੇਵੋ। ਉਹ ਰਿਸ਼ੀ ਕਹਿਣ ਲੱਗਾ ਕਿ ਜਿਹੜੇ ਸਾਡੀ ਸ਼ਰਨ ਦੇ ਵਿੱਚ ਆਏ ਨੇ ਉਹ ਅਸੀਂ ਨਹੀਂ ਦੇਣੇ, ਤੁਸੀਂ ਜਾਓ। ਰਾਖਸ਼ ਕਹਿਣ ਲੱਗੇ ਜਾਂ ਤਾਂ ਸਾਡੇ ਨਾਲ ਜੰਗ ਕਰੋ ਤੇ ਜਾਂ ਸਾਡੇ ਦੁਸ਼ਮਣ ਦਿਓ। ਜਦੋਂ ਨਾ ਹਟੇ, ਫਿਰ ਉਸ ਤਪਸਵੀ ਨੇ ਜਿਹੜਾ ਮਰਗਾਨ ਝਾੜਿਆ, ਉਸ ਮਰਗਾਨ ਦੇ ਵਿੱਚੋਂ ਸਰਬਲੋ ਦਾ ਸਰੀਰ ਪੈਦਾ ਹੋਇਆ। ਉਹ ਸਰਬਲੋ ਦੇ ਸਰੀਰ ਨੇ ਫਿਰ ਰਾਖਸ਼ ਸਾਰੇ ਕੁੱਟ-ਕੁੱਟ ਕੇ ਮਾਰ ਦਿੱਤੇ, ਕੋਈ ਤਬਕਾ ਖੂਨ ਦਾ ਡਿੱਗਣ ਨਹੀਂ ਦਿੱਤਾ। ਸਾਰੇ ਰਾਖਸ਼ ਖਤਮ ਕਰਕੇ ਫਿਰ ਉਹ ਜਿਹੜਾ ਸਰਬਲੋ ਦਾ ਸਰੀਰ ਸੀ, ਜਿੱਥੇ ਹੁਣ ਹੇਮਕੁੰਟ ਪਰਬਤ ਬਣਿਆ ਹੋਇਆ, ਉੱਥੇ ਇੱਕ ਚੋਟੀ ਸੀ। ਇਹ ਸਰਬਲੋ ਗ੍ਰੰਥ ਦੇ ਵਿੱਚ ਕਥਾ ਲਿਖੀ ਹੋਈ ਹੈ, ਦਾਸ ਨੇ ਸੁਣੀ ਹੈ। ਸੋ ਇੱਕ ਚੋਟੀ ਸੀ, ਜਿਸ ਤਰ੍ਹਾਂ ਆਪਾਂ ਗਾਰੇ ਦੇ ਵਿੱਚ ਮੁੱਠੀ ਮਾਰੀਏ, ਗਾਰਾ ਸਾਈਡਾਂ ਤੇ ਖਿੱਲਰ ਜਾਂਦਾ ਹੈ, ਇਸੇ ਤਰ੍ਹਾਂ ਜਿਹੜਾ ਸਰਬਲੋ ਦਾ ਸਰੀਰ ਸੀ ਉਹ ਐਸਾ ਵੀਰ ਰਸ ਦੇ ਵਿੱਚ ਆਇਆ, ਉਹਨੇ ਉਹ ਇੱਕ ਚੋਟੀ ਦੇ ਉੱਤੇ ਕੂਹਣੀ ਮਾਰੀ, ਉਹ ਸੱਤ ਚੋਟੀਆਂ ਬਣ ਗਈਆਂ, ਉੱਥੇ ਚੌਂਕੜਾ ਮਾਰ ਕੇ ਬੈਠ ਗਏ। ਐਸੀ ਅਧਿਕ ਤਪੱਸਿਆ ਸਾਧੀ ਸਤਿਗੁਰੂ ਦੁਸ਼ਟ ਦਮਨ ਦੇ ਵਿੱਚ। ਦੁਸ਼ਟ ਦਮਨ ਤਾਂ ਪਿਆ, ਉਹਨਾਂ ਨੇ ਦੁਸ਼ਟਾਂ ਦਾ ਨਾਸ ਕੀਤਾ ਸੀ, ਰਾਖਸ਼ਾਂ ਦਾ। ਸਤਯੁਗ ਦੇ ਵਿੱਚ ਚੌਂਕੜਾ ਮਾਰ ਕੇ ਬੈਠ ਗਏ। ਤ੍ਰੇਤਾ ਯੁੱਗ ਲੰਘ ਗਿਆ ਸਾਰਾ, ਦੁਆਪਰ ਯੁੱਗ ਸਾਰਾ ਲੰਘ ਗਿਆ, ਕਲਯੁਗ ਯੁੱਗ ਆ ਗਿਆ। ਜਦੋਂ ਇੱਥੇ ਮਾਤ ਲੋਕ ਦੇ ਵਿੱਚ ਭਾਰਤ ਦੇ ਵਿੱਚ ਔਰੰਗਜ਼ੇਬ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ, ਹੱਤਿਆ ਕਰ ਰਿਹਾ ਸੀ, ਚਾਰ ਕਰ ਰਿਹਾ, ਜ਼ੁਲਮ ਕਰ ਰਿਹਾ ਸੀ। ਉਸ ਵੇਲੇ ਫਿਰ ਪਰਮਾਤਮਾ ਨੇ ਜਦੋਂ ਇੱਥੋਂ ਧਰਤੀ ਨੇ, ਧਰਮ ਨੇ ਜਾ ਕੇ ਪੁਕਾਰਾਂ ਕੀਤੀਆਂ, ਇੱਥੇ ਧਰਮੀ ਬੰਦਿਆਂ, ਸੰਤਾਂ, ਮਹਾਂਪੁਰਖਾਂ ਨੇ, ਕਰਮਕਾਂਡੀਆਂ ਨੇ ਬੇਨਤੀਆਂ ਕੀਤੀਆਂ ਪਰਮਾਤਮਾ। ਫਿਰ ਪਰਮਾਤਮਾ ਨੇ ਰਿਸ਼ੀਆਂ, ਮੁਨੀਆਂ, ਹੋਰ ਦੇਵੀ ਦੇਵਤਿਆਂ ਨੂੰ ਕਿਹਾ, ਕਿਸੇ ਨੇ ਧੀਰ ਨਾ ਧਰੀ। ਫਿਰ ਜੋ ਦੁਸ਼ਟ ਦਮਨ ਦਸਵੇਂ ਪਾਤਸ਼ਾਹ ਹੇਮਕੁੰਟ ਪਰਬਤ ਤੇ ਉਹਨਾਂ ਨੂੰ ਫਿਰ ਬੁਲਾਇਆ ਤੇ ਬੁਲਾ ਕੇ ਫਿਰ ਸਤਿਗੁਰਾਂ ਅਕਾਲ ਪੁਰਖ ਨੇ, ਪਰਮਾਤਮਾ ਨੇ ਕਿਹਾ, ਤੁਸੀਂ ਹੁਣ ਜਾਓ, ਜਾ ਕੇ ਇੱਥੇ ਆਪਣਾ ਧਰਮ ਚਲਾਓ ਅਤੇ ਦੁਸ਼ਟ ਜਿਹੜਾ ਦੁਸ਼ਟਾਂ ਦਾ ਅਤਿਆਚਾਰ ਕਰ ਰਹੇ ਨੇ, ਜ਼ੁਲਮ ਕਰ, ਉਹਨਾਂ ਦਾ ਨਾਸ਼ ਕਰਨਾ ਹੈ। ਸਤਿਗੁਰੂ ਫਿਰ ਆਪਣੀ ਬਾਣੀ 'ਚ ਲਿਖਦੇ ਆ, ਠਾੜ ਭਇਓ ਮੈਂ ਜ਼ੋਰ ਕਰ, ਖੜਾ ਹੋ ਕੇ ਦੋਹੇ ਹੱਥ ਜੋੜ ਕੇ ਬੇਨਤੀ ਕੀਤੀ। ਠਾੜ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਏ। ਜੇ ਤੁਸੀਂ ਸਹਾਇਕ ਹੋਵੋਗੇ ਤਾਂ ਇਹ ਪੰਥ ਚੱਲੇਗਾ। ਸਤਿਗੁਰੂ ਕਹਿਣ ਲੱਗੇ, ਅਕਾਲ ਪੁਰਖ ਕਹਿਣ ਲੱਗੇ, ਮੈਂ ਆਪਣਾ ਸਤ ਤੁਝ ਨਿਵਾਜਾ, ਪੰਥ ਪ੍ਰਚੁਰ ਕਰ ਬੇਕੋ ਸਾਜਾ। ਮੈਂ ਆਪਣਾ ਤੁਹਾਨੂੰ ਪੁੱਤਰ ਬਣਾ ਕੇ ਭੇਜਦਾ ਤੁਹਾਡੇ ਅੰਗ ਸੰਗ, ਤੁਸੀਂ ਜਾ ਕੇ ਮਾਤ ਲੋਕ ਦੇ ਵਿੱਚ ਇਹ ਜ਼ੁਲਮ ਦਾ ਨਾਸ਼ ਜਿਹੜਾ ਕਰਨਾ ਹੈ, ਅਤਿਆਚਾਰ ਦਾ ਨਾਸ਼ ਕਰਨਾ ਹੈ, ਸੰਤਾਂ ਮਹਾਂਪੁਰਖਾਂ ਦੀ ਰੱਖਿਆ ਕਰਨੀ ਹੈ। ਸਤਿਗੁਰੂ ਆਪਣੀ ਬਾਣੀ 'ਚ ਦੱਸਦੇ ਹਨ ਸਾਡਾ ਆਉਣਾ ਕਿਵੇਂ ਹੋਇਆ, ਕਾਰਨ ਕੀ ਸੀ। ਅਬ ਮੈਂ ਆਪਣੀ ਕਥਾ, ਅਬ ਹਮ ਇਹ ਕਾਜ ਜਗਤ ਮੋਹ ਆਏ, ਧਰਮ ਹੇਤ ਗੁਰਦੇਵ ਪਠਾਏ, ਜਹਾਂ ਤਹਾਂ ਤੁਮ ਧਰਮ ਵਿਥਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਕਹਿੰਦੇ ਅਸੀਂ ਧਰਮ ਚਲਾਉਣ ਵਾਸਤੇ ਆਏ ਹਾਂ, ਸੰਤਾਂ ਮਹਾਂਪੁਰਖਾਂ ਦੀ ਰੱਖਿਆ ਕਰਨ ਵਾਸਤੇ ਆਏ ਅਤੇ ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ ਆਏ। ਸੋ ਸਤਿਗੁਰਾਂ ਨੇ ਪੋਹ ਸੁਦੀ ਸੱਤਵੀਂ ਨੂੰ ਐਤਵਾਰ ਨੂੰ ਅੰਮ੍ਰਿਤ ਵੇਲੇ ਸੰਨ 1666 ਦੇ ਵਿੱਚ, ਸੰਮਤ 1723 ਦੇ ਵਿੱਚ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕੀਤਾ। ਉੱਥੇ ਕਿਉਂ ਧਾਰਨ ਕੀਤਾ ਅਵਤਾਰ? ਦੂਸਰੇ ਪਾਤਸ਼ਾਹ ਨੇ, ਸਾਰਿਆਂ ਗੁਰੂਆਂ ਨੇ ਇੱਥੇ ਪੰਜਾਬ ਦੇ ਵਿੱਚ ਹੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪਟਨਾ ਸਾਹਿਬ ਗਏ, ਉਹਨਾਂ ਦਾ ਪਹਿਲਾ ਨਾਮ ਸੀ ਪਟਨਾ ਸਾਹਿਬ ਦਾ ਪਾਟਲੀ ਪੁੱਤਰ ਸੀ। ਸ੍ਰੀ ਗੁਰੂ ਨਾਨਕ ਦੇਵ ਤਾਰਦੇ ਤਾਰਦੇ ਗਏ, ਜੌਹਰੀ ਸਾਲਸਰਾਏ ਕੋਲੇ ਰਹੇ। ਜਦੋਂ ਜਾਣ ਲੱਗੇ ਸਾਲ ਜੌਹਰੀ ਨੇ ਬੜੀਆਂ ਬੇਨਤੀਆਂ ਕੀਤੀਆਂ ਕਿ ਸਤਿਗੁਰੂ ਜੀ ਕਿਰਪਾ ਕਰੋ, ਜਿਹੜੀਆਂ ਤੁਹਾਨੂੰ ਚੀਜ਼ਾਂ ਦੀ ਜ਼ਰੂਰਤ ਆ, ਸਾਰੀਆਂ ਸਹੂਲਤਾਂ ਤੁਹਾਨੂੰ ਇੱਥੇ ਮਿਲਣਗੀਆਂ, ਤੁਸੀਂ ਨਾ ਜਾਓ। ਸਤਿਗੁਰੂ ਕਹਿਣ ਲੱਗੇ, ਨਹੀਂ, ਸਾਨੂੰ ਇੱਕ ਥਾਂ ਬੈਠਣ ਦਾ ਹੁਕਮ ਨਹੀਂ, ਅਸੀਂ ਤਾਂ ਜਾ ਕੇ ਦੁਨੀਆ ਨੂੰ ਤਾਰਨਾ ਥਾਂ ਥਾਂ ਤੇ। ਜਦੋਂ ਬਹੁਤ ਬੇਨਤੀਆਂ ਕੀਤੀਆਂ, ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਬਚਨ ਕੀਤਾ ਕਿ ਤੂੰ ਇੱਥੇ ਆਪਣੀ ਸਰਾਂ ਬਣਾ, ਆਏ ਗਏ ਯਾਤਰੂਆਂ ਨੂੰ ਇੱਥੇ ਰਿਹਾਇਸ਼ ਦੇ, ਲੰਗਰ ਚਲਾ, ਅਸੀਂ ਦਸਵੇਂ ਜਾਮੇ ਬਚਾ ਕੇ ਇੱਥੇ ਤੇਰੇ ਘਰ ਨੂੰ ਭਾਗ, ਕੋਠੀ ਨੂੰ ਤੇਰੇ ਭਾਗ ਲਾਵਾਂਗੇ, ਮਹਿਲਾਂ ਨੂੰ। ਸੋ ਦਸਵੇਂ ਪਾਤਸ਼ਾਹ ਨੇ ਉੱਥੇ ਫਿਰ ਅਵਤਾਰ ਧਾਰਨ ਕੀਤਾ। ਸੋ ਸਤਿਗੁਰੂ ਬਾਣੀ ਵਿੱਚ ਦੱਸਦੇ, ਮੁਰ ਪਿਤ ਪੂਰਬ ਕੀ ਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ।
ਜਬ ਹੀ ਜਾਤ ਤ੍ਰਿਵੇਣੀ ਭਏ ਪੁੰਨ ਦਾਨ ਦਿਨ ਕਰਤ ਬਤਏ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਸਤਿਗੁਰਾਂ ਨੇ 1666 ਦੇ ਵਿੱਚ ਅੰਮ੍ਰਿਤ ਵੇਲੇ ਐਤਵਾਰ ਨੂੰ ਪੋਹ ਸੁਦੀ ਸੱਤਵੀਂ ਨੂੰ ਅਵਤਾਰ ਧਾਰਨ ਕੀਤਾ। ਸੋ ਸੁਣੋ, ਸਤਿਗੁਰਾਂ ਨੇ ਜਦੋਂ ਅਵਤਾਰ ਧਾਰਨ ਕੀਤਾ ਕਿਵੇਂ ਦੇਵੀ ਦੇਵਤੇ ਫੁੱਲ ਬਰਸਾਉਂਦੇ ਆ। ਜਿਹੜਾ ਭੀਖਨ ਸ਼ਾਹ ਪੀਰ ਫਕੀਰ ਸੀ, ਜਿਹੜਾ ਬੜਾ ਰੱਬ ਦੀ ਬੰਦਗੀ ਵਾਲਾ ਸੀ, ਉਹ ਪਟਿਆਲੇ ਦੇ ਕੋਲੇ ਘੜਾਮ ਨਗਰ ਹੈ, ਉੱਥੋਂ ਦੇ ਰਹਿਣ ਵਾਲਾ, ਪਰ ਉਹ ਰਹਿੰਦਾ ਸੀ ਠਸਕੇ ਨਗਰ ਕਰਨਾਲ ਦੇ ਕੋਲੇ। ਜਦੋਂ ਉਹਨੂੰ ਪਤਾ ਲੱਗਾ ਕਿ ਅੱਲਾਹ ਤਾਲਾ ਦਾ ਨੂਰ ਪਟਨਾ ਸਾਹਿਬ ਵਿੱਚ ਆ ਗਿਆ ਤੇ ਉਧਰ ਨੂੰ ਜਾ ਕੇ ਨਮਸਕਾਰਾਂ ਕਰਦਾ, ਉਧਰ ਮੂੰਹ ਕਰਕੇ ਚੜ੍ਹਦੀ ਵੱਲ। ਸੇਵਾਦਾਰ ਪੁੱਛਦੇ ਆ, ਮੁਰੀਦ ਪੁੱਛਦੇ ਆ, ਮਹਾਰਾਜ ਅੱਜ ਤੁਹਾਨੂੰ ਕੀ ਹੋ ਗਿਆ, ਤੁਸੀਂ ਅੱਜ ਮੱਕੇ ਵੱਲ ਪਿੱਠ ਕੀਤੀ ਹੈ ਅਤੇ ਪੂਰਬ ਵੱਲ ਇਹ ਅਰਦਾਸਾਂ ਬੇਨਤੀਆਂ ਕਰਦੇ ਹੋ। ਤੇ ਭੀਖਣ ਸ਼ਾਹ ਨੇ ਕਿਹਾ, ਅੱਜ ਅੱਲਾਹ ਤਾਲਾ ਜਿਹੜਾ ਮੱਕੇ ਵਾਲਾ ਉਹ ਅੱਜ ਪੂਰਬ ਵਾਲੇ ਪਾਸੇ ਆ ਗਿਆ। ਮੁਰੀਦਾਂ ਨੇ ਕਿਹਾ ਸਾਨੂੰ ਦਿਖਾ ਕੇ ਲਿਆਓ, ਸਾਨੂੰ ਦਰਸ਼ਨ ਕਰਵਾਓ। ਇੱਕ ਮਹੀਨੇ ਬਾਅਦ ਫਿਰ ਜਦੋਂ ਉੱਥੇ ਪਹੁੰਚਦੇ ਆ, ਫਿਰ ਬੇਨਤੀਆਂ ਕੀਤੀਆਂ, ਇਤਿਹਾਸ ਲੰਬਾ ਹੈ, ਆਪ ਨੂੰ ਪਤਾ। ਫਿਰ ਜਦੋਂ ਜ਼ਿਆਦਾ ਬੇਨਤੀਆਂ ਕੀਤੀਆਂ ਤੇ ਫਿਰ ਉੱਥੇ ਦਰਸ਼ਨ ਕਰਵਾਏ ਦਸਵੇਂ ਪਾਤਸ਼ਾਹ ਦੇ। ਭੀਖਣ ਸ਼ਾਹ ਪੀਰ ਨੇ ਕਿਹਾ, ਇਹ ਅੱਲਾਹ ਤਾਲਾ ਪਰਮਾਤਮਾ ਅਕਾਲ ਪੁਰਖ ਆਪ ਆਇਆ ਹੈ। ਦੋ ਕੁੱਜੀਆਂ ਲੈ ਲਈਆਂ, ਮਨ ਫੁਰਨਾ ਇਹ ਕਰ ਲਿਆ, ਇੱਕ 'ਚ ਦੁੱਧ ਪਾ ਲਿਆ, ਇੱਕ 'ਚ ਪਾਣੀ ਪਾ ਲਿਆ। ਫੁਰਨਾ ਇਹ ਰੱਖ ਲਿਆ ਕਿ ਅਸੀਂ ਇਹ ਪੁੱਛਣਾ ਉਹਨਾਂ ਤੋਂ, ਤੁਸੀਂ ਹਿੰਦੂਆਂ ਦੇ ਪੱਖ ਦੇ ਵਿੱਚ ਆਓਗੇ ਕਿ ਮੁਸਲਮਾਨਾਂ ਦੇ ਪੱਖ ਵਿੱਚ ਆਓਗੇ। ਜਦੋਂ ਦਰਸ਼ਨ ਕਰਵਾਏ ਕੁਛ ਦਿਨਾਂ ਦੇ ਸੀ ਸਤਿਗੁਰੂ, ਤਾਂ ਜਦੋਂ ਕੋਈ ਕੁੱਜੀਆਂ ਮੂਹਰੇ ਕੀਤੀਆਂ, ਸਤਿਗੁਰਾਂ ਨੇ ਦੋਹਾਂ ਕੁੱਜੀਆਂ ਤੇ ਹੱਥ ਰੱਖ ਦਿੱਤੇ। ਭੀਖਣ ਸ਼ਾਹ ਨੂੰ ਇਹ ਸੋਝੀ ਪਾਤੀ, ਅਸੀਂ ਤਾਂ ਜ਼ੁਲਮ ਦਾ ਨਾਸ਼ ਕਰਨ ਵਾਸਤੇ ਆਏ ਹਾਂ, ਸਾਨੂੰ ਸਾਰੇ ਪਿਆਰੇ ਆ, ਸਾਨੂੰ ਹਿੰਦੂ ਵੀ ਮੁਸਲਮਾਨ ਵੀ, ਜੋ ਪ੍ਰਮਾਤਮਾ ਦੀ ਰਚਨਾ ਰਹੀ ਸਾਨੂੰ ਸਾਰੀ ਪਿਆਰੀ ਆ, ਅਸੀਂ ਤਾਂ ਜ਼ੁਲਮ ਦਾ ਨਾਸ਼ ਕਰਨ ਵਾਸਤੇ। ਇਸ ਤਰ੍ਹਾਂ ਸੋਝੀ ਪਾਈ ਸਤਿਗੁਰਾਂ ਨੇ। ਸੋ ਅਵਤਾਰ ਧਾਰਨ ਕਰਕੇ ਫਿਰ ਖਾਲਸਾ ਪੰਥ ਦੀ ਸਿਰਜਣਾ ਕੀਤੀ। ਕੀ ਪਰਉਪਕਾਰ ਕੀਤੇ ਸਤਿਗੁਰਾਂ ਨੇ, ਉਹ ਆਪ ਨੂੰ ਪਤਾ। ਆਓ ਸਰਵਣ ਕਰੀਏ ਕਿਵੇਂ ਸਤਿਗੁਰਾਂ ਨੇ ਅਵਤਾਰ ਧਾਰਨ ਜਦੋਂ ਕੀਤਾ, ਦੇਵੀ ਦੇਵਤੇ ਫੁੱਲ ਵਰਸਾਉਂਦੇ ਆ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੇ ਹਜ਼ੂਰੀ ਕਵੀ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਰਚਨਾ ਨੂੰ ਇਸ ਤਰ੍ਹਾਂ ਸਰਵਣ ਕਰੋ ਜੀ। ਮਾਲਕ ਜੋ ਹੇਮ ਕੁੰਡ ਦੇ ਬੁਲਾਏ ਨਿਰੰਕਾਰ ਜੀ, ਜਾਵੋ ਤੁਸੀਂ ਦੁਸ਼ਟ ਦਮਨ ਜੀ ਵਿੱਚ ਸੰਸਾਰ ਜੀ। ਆਪਣਾ ਸੁਤ ਨਿਵਾਜ ਕੇ ਭੇਜੇ ਨਿਰੰਕਾਰ ਜੀ, ਕਰਨਾ ਹੈ ਨਾਸ ਜ਼ੁਲਮ ਦਾ ਡਿਊਟੀ ਇਹ ਲਾਈ ਐ। ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਐ, ਆਉਂਦੇ ਸਭ ਦੇਣ ਵਧਾਈਆਂ।
ਲੱਗਣ ਮਹੂਰਤ ਸੋਹਣਾ ਕੀਤੀ ਵਿਚਾਰ ਜੀ, 1723 ਸੰਮਤ ਦਿਨ ਐਤਵਾਰ ਜੀ। ਪੋਸੂ ਦੀ ਸੱਤਵੀਂ ਨੂੰ ਧਾਰਿਆ ਅਵਤਾਰ ਜੀ। ਧਰਤੀ ਆਕਾਸ਼ ਦੇ ਅੰਦਰ ਕੀਤੀ ਰਸ਼ਨਾਈ ਜੀ। ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਜੀ, ਆਉਂਦੇ ਸਭ ਦੇਣ ਵਧਾਈਆਂ।
ਪਟਨੇ ਸ਼ਹਿਰ ਦੇ ਤਾਈਂ ਭਾਗ ਲਗਾਤਾ ਜੀ। ਪਿਤਾ ਹੈ ਤੇਗ ਬਹਾਦਰ, ਗੁਜਰੀ ਹੈ ਮਾਤਾ ਜੀ। ਆਇਆ ਘਰ ਮਾਤਾ ਪਿਤਾ ਦੇ ਦਾਤਾਂ ਦਾ ਦਾਤਾ ਜੀ। ਲੱਖਾਂ ਚੰਦ ਸੂਰਜਾਂ ਨਾਲੋਂ ਤੇਜੀ ਸਵਾਈ ਐ, ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਐ, ਆਉਂਦੇ ਸਭ ਦੇਣ ਵਧਾਈਆਂ।
33 ਕਰੋੜ ਦੇਵਤੇ ਦਰਸ਼ਨ ਨੂੰ ਆਉਂਦੇ ਹੈ, ਟੇਕ ਦੇ ਮੱਥੇ ਆ ਕੇ ਸੀਸ ਝੁਕਾਉਂਦੇ ਹੈ। ਜੈ ਜੈਕਾਰ ਸਾਰੇ ਮੁਖ ਚੋਂ ਅਲਾਉਂਦੇ ਹੈ, ਫੁੱਲਾਂ ਨੇ ਦੇਵ ਲੋਕ ਚੋਂ ਵਰਖਾ ਜੋ ਲਾਈ ਐ, ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਹੈ, ਆਉਂਦੇ ਸਭ ਦੇਣ ਵਧਾਈਆਂ।
ਜੋਬਨ ਦੇ ਅੰਦਰ ਆਈਆਂ ਬਾਗ ਬਹਾਰਾਂ ਜੀ, ਟਹਿ ਟਹਿ ਕਰਦੇ ਬੂਟੇ ਖਿਲੀਆਂ ਗੁਲਜ਼ਾਰਾਂ ਜੀ। ਮਾਲੀ ਫੁੱਲ ਤੋੜ ਤੋੜ ਕੇ ਗੁੰਦਦੇ ਵਿੱਚ ਹਾਰਾਂ ਜੀ। ਗੇਂਦਾ ਗੁਲਾਬ ਚਮੇਲੀ ਕਲੀਆਂ ਮੇਲਾਈ ਐ, ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਐ, ਆਉਂਦੇ ਸਭ ਦੇਣ ਵਧਾਈਆਂ।
ਭੀਖਣ ਸ਼ਾਹ ਕਰਦਾ ਸਜਦਾ ਪੂਰਬ ਦੇ ਵੱਲ ਜੀ, ਸਾਰੇ ਮਰੀਦ ਰਲ ਕੇ ਪੁੱਛਦੇ ਹੈ ਗੱਲ ਜੀ। ਮੱਕੇ ਤੋਂ ਤੁਹਾਡਾ ਨਿਸ਼ਚਾ ਕਾਹਤੋਂ ਗਿਆ ਹੱਲ ਜੀ? ਪੂਰਬ ਵੱਲ ਮੱਥਾ ਨੱਕ ਜਾਂਦੇ ਕਸਾਈ ਐ, ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਐ, ਆਉਂਦੇ ਸਭ ਦੇਣ ਵਧਾਈਆਂ।
ਦੱਸੋ ਗੱਲ ਛੇਤੀ ਮੈਨੂੰ ਮੱਕਾ ਵੇ ਸਾਰਿਆ ਜੀ। ਭੀਖਣ ਸ਼ਾਹ ਕਹਿੰਦਾ ਪਟਨੇ ਅਵਤਾਰ ਹੈ ਧਾਰਿਆ ਜੀ, ਤਾਂ ਹੀ ਮੈਂ ਇਸ ਪਾਸੇ ਵੱਲ ਸਿਜਦਾ ਗੁਜ਼ਾਰਿਆ ਜੀ। ਕਹਿੰਦੇ ਮੁਰੀਦ ਲਿਆਵੋ ਸਾਨੂੰ ਦਿਖਾਈ ਐ, ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਐ, ਆਉਂਦੇ ਸਭ ਦੇਣ ਵਧਾਈਆਂ।
ਭੀਖਣ ਸ਼ਾਹ ਸਣੇ ਮਰੀਦੀ ਪਟਨੇ ਵਿੱਚ ਆਇਆ ਜੀ, ਦਰਸ਼ਨ ਨਸੀਬ ਨਾ ਹੋਵੇ ਬਾਹਰ ਅਟਕਾਇਆ ਜੀ। ਜਾਣਾ ਕਹਿੰਦਾ ਦਰਸ਼ਨ ਕਰਕੇ ਰੌਲਾ ਹੈ ਪਾਇਆ ਜੀ, ਬੈਠਾ ਹੈ ਬੂਹੇ ਅੱਗੇ ਆਸਣ ਜਮਾਈ ਐ, ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਐ, ਆਉਂਦੇ ਸਭ ਦੇਣ ਵਧਾਈਆਂ।
ਮਾਮਾ ਕਿਰਪਾਲ ਚੋਜੀ ਨੂੰ ਬਾਹਰ ਲੈ ਆਏ ਜੀ। ਭੀਖਣ ਸ਼ਾਹ ਕੁੱਜੀਆਂ ਦੇ ਵਿੱਚ ਪਾਣੀ ਦੁੱਧ ਪਾਏ ਜੀ। ਹੱਥ ਵਧਾ ਕੇ ਦੋਨਾਂ ਉੱਤੇ ਟਿਕਾਏ ਜੀ। ਚੋਜੀ ਨੇ ਕੁੱਜੀਆਂ ਉੱਤੋਂ ਦਿੱਤੀਆਂ ਦਬਾਈ ਐ। ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਐ। ਆਉਂਦੇ ਸਭ ਦੇਣ ਵਧਾਈਆਂ।
ਦੋਹਾਂ ਤੋਂ ਨਿਆਰਾ ਪੰਥ ਤੀਜਾ ਚਲਾਉਣਾ ਹੈ, ਸਾਡਾ ਹੈ ਬੈਰ ਜ਼ੁਲਮ ਨਾਲ ਜ਼ੁਲਮ ਮਟਾਉਣਾ ਹੈ। ਹੁਕਮ ਦਰਗਾਹ ਦਾ ਜਿਹੜਾ ਹੁਕਮ ਪੁਗਾਉਣਾ ਹੈ, ਗੇਜਾ ਸਿੰਘ ਭੀਖਣ ਸ਼ਾਹ ਨੂੰ ਸੋਝੀ ਏ ਪਾਈ ਐ। ਜੋਤ ਇਲਾਹੀ ਜਾਣੋ ਪਟਨੇ ਵਿੱਚ ਆਈ ਐ, ਆਉਂਦੇ ਸਭ ਦੇਣ ਵਧਾਈਆਂ।